ਬੰਦੇ ਨੇ ਪੰਜਾਬ ਦਾ ਇਤਿਹਾਸ ਪੜਿਆ ਹੋਊਗਾ ਜਾਂ ਜਾਣਕਾਰੀ ਰੱਖਦਾ ਹੋਊਗਾ ਉਹ ਫਿਰ ਆਪਣੇ ਹੀ ਲੋਕਾਂ ਤੇ ਪੰਜਾਬੀਆਂ ਤੇ ਤੇ ਸਿੱਖਾਂ ਤੇ ਸਰਕਾਰੀ ਬੁਸ਼ਰੀ ਦਾ ਦੋਖਲੂ ਕਰਕੇ ਜ਼ੁਲਮ ਨਾਟਾ ਹੁੰਦਾ ਪੰਜਾਬ ਤੇ ਬਹਾਦਰ ਲੋਕਾਂ ਨੇ ਸਦੀਆਂ ਤੋਂ ਅਬਦਾਲੀਆਂ ਦਾ ਗੁਰਾਨੀਆਂ ਦਾ ਮੁਗਲਾਂ ਦਾ ਜਕੀਰ ਖਾਨ ਦਾ ਵੀਰ ਬੰਨੂ ਦਾ ਜ਼ਿਕਰ ਹੋਇਆ ਇਥੋਂ मीर खान ਦਾ ਜ਼ਿਕਰ ਹੋਇਆ ਇੱਥੇ ਕੱਲੂ ਕਾਰੇ ਹੋਏ ਛੋਟਾ ਕੱਲੂ ਕਾਰਾ ਵੱਡਾ ਕੱਲੂ ਕਾਰਾ 35 35000 40 40000 ਬੱਚੇ ਵੀ ਬਖਸ਼ੇ ਨਹੀਂ ਗਏ ਔਰਤਾਂ ਬੱਚਿਆਂ ਦੇ ਸਿਰਾਂ ਨੂੰ ਵੇਚਿਆ ਦੇ ਟੰਕੇ ਕਤਲੋਗਾਰਤ ਹੋਈ ਤੇ ਉਹਨੇ ਮੁਕਾਸਿਰਿ ਭਗਵੰਤ امیر ਮਨੂ ਦਾ ਹੁਣੇ ਪੜ ਕੇ ਗਏ ਕੋਡ ਮੰਨੂ ਸਾਡੀ ਤਾਤਰੀ ਭਗਵਾਨ ਚੰਗ ਦੇ ਸੁਣ ਮੰਨੂ ਸਾਡੀ ਤਾਤਰੀ ਅਸੀਂ ਮੰਨੂ ਦੇ ਸੋਏ ਜੋ ਜੋ ਮੰਨੂ ਸਾਨੂੰ ਵੱਡਦਾ ਅਸੀਂ ਤੂੰਡ ਸੋਏ ਹੋਏ ਆ ਦੇ ਲਾਗਾ

ਇੱਕ ਤੰ ਦਾ ਸ਼ਹੀਦ ਭਗਤ ਸਿੰਘ ਜੀ ਦੀ ਔਰ ਇੱਕ ਤੰ ਦਾ ਉਹ ਬਾਬਾ ਸਾਹਿਬ ਮੇਕਰ ਜੀ ਨੇ ਸਾਡਾ ਸੰਧਾਨ ਢੜਿਆ ਦੋਸਤੋ ਪਹਾੜਰ ਪੰਜਾਬੀਓ ਕੀ ਕਦੀ ਅਗਰ ਸ਼ਹੀਦ ਭਗਤ ਸਿੰਘ ਜੀਦਾ ਹੁੰਦਾ ਕਿ ਉਸਨੇ ਆ ਐਮਐਸਏ ਤੇ ਟਾਡੇ ਵਰਗੇ ਤੇ ਕੂਟਾ ਵਰਗੇ ਕਾਲੇ ਕਾਨੂੰਨਾਂ ਦਾ ਸਾਥ ਦੇਣਾ ਸੀਗਾ ਹਰ ਕਿਸ ਨਹੀਂ ਜਿਹੜਾ ਆਦਮੀ ਆਪਣੀ ਜਾਨ ਗਵਾ ਗਿਆ ਉਸ ਵਕਤ ਦੇ ਜ਼ੁਲਮ ਦੇ ਖਿਲਾਫ ਉਸ ਦੀ ਫੋਟੋ ਟੰਗੀ ਹੋਈ ਹੈ ਬਾਬਾ ਸਾਹਿਬ ਬੇਅਦਕਤ ਦੀ ਫੋਟੋ ਦੰਗੀ ਹੋਈ ਆ ਕੀ ਬਾਬਾ ਸਾਹਿਬ ਬੇਅਦਕਤ ਜਿਨ੍ਹਾਂ ਨੇ ਸੰਵਿਧਾਨ ਕਢਿਆ ਕੀ ਉਹਨਾਂ ਨੇ ਅਧਿਕਾਰ ਦਿੱਤਾ ਵਾ ਕਿ ਪਾਨੂੰ ਸਪਾਨੇ ਸਿੱਧੂ ਦੇ ਤਿੰਨ ਝੂਠੇ ਪਰਚੇ ਜੇ ਖੇਰੇ ਦੀ ਜਮਾਨਤ ਹੋਵੇ ਉਹਦੇ ਤੇ ਇੱਕ ਉਹਦਣ ਟੁਰ ਕੇ ਦੋ ਅੱਜ ਕੇ 10 ਮਿੰਟ ਤੱਕ ਝੂਠਾ ਪਰਚਾ ਕਦੀ ਲਖੇ ਤੇ ਪਰਚਾ ਕਦੀ ਅੰਮ੍ਰਿਤਪਾਲ ਤੇ ਉਹਦੇ ਸਾਥੀਆਂ ਨੂੰ ਚੱਕ ਕੇ ਐਨਐਸਏ ਲਾ ਕੇ ਦੇ ਅਸਾਮ ਦੀਆਂ ਜਿੰਨਾਂ ਵਿੱਚ ਸੰਵਿਧਾਨ ਦੇ ਸਭ ਕੁਝ ਹੈ ਅਗਰ ਸਾਡੇ ਨੌਜਵਾਨਾਂ ਨੇ ਕੋਈ ਗਲਤੀ ਕੀਤੀ ਹੈ ਜਨਾਰੇ ਥਾਣੇ ਚ ਪੈਸੇ ਦਾ ਕਰਦਾ ਸੀ ਉਹ ਪ੍ਰਚਾਰ ਸਿੱਖੀ ਦਾ ਪ੍ਰਚਾਰ ਨਸ਼ਾ ਦਾ ਖਿਲਾਫ ਪ੍ਰਚਾਰ ਲੇਕਿਨ ਜੇ ਉਹ ਮੰਨ ਲਿਆ ਕਿ ਜਨਾਰੇ ਵਿੱਚ ਚੋਲਫ ਹੋ ਗਈ ਤੁਸੀਂ 307 ਲਾਓ ਤੁਸੀਂ 452 ਲਾਓ ਤੁਸੀਂ ਉਹਨਾਂ ਪਰਚੇ ਦਰਜ ਕਰਕੇ ਉਹਨੂੰ ਪੰਜਾਬ ਦੀ ਜੇਲ੍ਹ ਵਿੱਚ ਰੱਖੋ ਜੀ ਬਾਬਾ ਸਾਹਿਬ ਬੇਕਰ ਨੇ ਇਹ ਤੁਹਾਨੂੰ ਅਧਿਕਾੜ ਦਿੱਤਾ ਸੀ ਇਹ ਸਬਦਾਨ ਦੇ ਵਿੱਚ ਤੇ ਪੰਜਾਬ ਦੇ ਨੌਜਵਾਨਾਂ ਚੱਕ ਕੇ ਤੁਸੀਂ ਆਸਾਨ ਦੀ ਅਜੇ ਤੱਕ ਸੋ ਅੱਜ ਤੁਹਾਡੇ ਜਿਵੇਂ ਕਿ ਅੱਜ ਇੱਕ ਪੰਜਾਬ ਦਾ ਇਕੱਠ ਆ ਇਸ ਇਕੱਠ ਵਿੱਚ ਸਾਰੀਆਂ ਧਿਰਾਂ ਸਾਰੀਆਂ ਜਥੇਬੰਦੀਆਂ ਸਾਰੇ ਵਰਗਾਂ ਦੇ ਲੋਕ ਮੈਂ ਤੁਹਾਡੇ ਕੋਲ ਅੱਜ ਹੱਥ ਕਰੇ ਕਰਕੇ ਜ਼ਿਕਰਾ ਕਰਦੇ ਫਟ ਕੇ ਮਤਾਬਾਸ ਸੁਣਾਣਾ ਕਿ ਕੱਟੋਂ ਕੱਟ ਤੇ ਜ਼ੁਲਮ ਕਰਨਾ ਕਰ ਟਕੜਾ ਹੋ ਕੇ ਅਸੀਂ ਝੱਲਾਂਗੇ ਜੇ ਤੂੰ ਜ਼ੁਲਮ ਕਰਨਾ ਜਿੰਨਾ ਕਰ ਕੋ ਸਰਕਾਰੀ ਸੰਤਰ ਦਾ ਤੁਸੀਂ ਦੁਰਉਪਯੋਗ ਕਰ ਸਕਦੇ ਆ ਪਰਚੇ ਕਰ ਸਕਦੇ ਆ ਜੇਲਾ ਛੁੱਟ ਸਕਦੇ ਆ ਕਰ ਪਰ ਫਿਰ ਉਹ ਦੋ ਫੋਟੋਆਂ ਅੱਛਾ ਲਾ ਦਿਓ ਜੇ ਸਹਿਮਤ ਹੋ ਤਾਂ ਕਰੇ ਹੱਥ ਖੜੇ ਕਰਕੇ ਇਹ ਕਹੋ ਭਗਵੰਤੂ ਕਿ ਅੱਜ ਤੋਂ ਬਾਅਦ ਤੈਨੂੰ ਉਹ ਕਹਾਂਗਾ ਕਿ ਤੁਸੀਂ ਭਗਤ ਸਿੰਘ ਦੀ ਫੋਟੋ ਲਾ ਸਕਦਾ ਤੈਨੂੰ ਅਧਿਕਾਰ ਨਹੀਂਗਾ ਕਿ ਤੂੰ ਬਾਬਾ ਸਾਹਿਬ ਦੀ ਫੋਟੋ ਲਾ ਸਕਦਾ ਜੇ ਸਹਿਮਤ ਹੋ ਤਾਂ ਝਕਾਰਾ ਛੱਡੋ ਕੋਲੇ ਸੋਹਣ ਹਾਰ ਅੱਲਾਹ ਅਕਬਰ ਅੱਲਾਹ ਅਕਬਰ ਬਿੰਦਨ ਇੱਕ ਦਿਨ ਮੈਂ ਦੋਸਤੋ ਮੈਂ ਇਨਸਾਨ ਹਾਂ ਮੈਂ ਕੋਈ ਮੈਂ ਰਾਜਨੀਤੀ ਨੂੰ ਧੰਦਾ ਨਹੀਂ ਕਿਦੀ ਬਣਾਇਆ ਬਹੁਤੇ ਲੋਕ ਰਾਜਨੀਤੀ ਦਿਮਾਗ ਦੀਆਂ ਚਾਲਾਂ ਨਾਲ ਚੱਲਦੇ ਨੇ ਮੈਂ ਇੱਕ इमोशनल ਜਜ਼ਬਾਤੀ ਇਨਸਾਨ ਦੇ ਅੰਦਰ ਜਜ਼ਬਾਤ ਹੀ ਨਹੀਂ ਹੈ ਤੇ ਦੇ ਅੰਦਰ ਦਿਲ ਨਹੀਂ ਧੜਕਦਾ ਉਹਨੂੰ ਐਸੇ ਸਮਝਦਾ ਕਿ ਇਨਸਾਨ ਨਹੀਂਗਾ ਮੈਂ ਮੈਨੂੰ ਦੁੱਖ ਹੋਇਆ ਸੁਣ ਕੇ ਮੈਂ ਲੱਖੇ ਨੂੰ ਫੋਨ ਕੀਤਾ ਕਿਉਂਕਿ ਮੈਨੂੰ ਸਾਡੀ ਪਾਰਟੀ ਦੇ ਆਗੂ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਤੇ ਤੁਹਾਨੂੰ ਪਤਾ ਵਾ ਕਿ ਪਾਨੇ ਸਿੱਧੂ ਨੂੰ ਜਿੱਦਣ ਆ ਕੜਕ ਦੀ ਖੰਡ ਦੇ ਵਿੱਚ ਰਾਤ ਨੂੰ ਉਸ ਨੂੰ ਬਾਹਰ ਲਗਭਗ ਨੰਗਾ ਖੜਾ ਕੀਤਾ ਗਿਆ ਉਸੇ ਠੰਡਾ ਪਾਣੀ ਪਾਇਆ ਗਿਆ ਔਰ ਉਹਦੀ ਵੀਡੀਓ ਬਣਾ ਕੇ ਭਗਵਾਨ ਕਮਾਲ ਨੂੰ ਪੇਚੀ ਗਈ ਅਗਰ ਉਸਨੇ ਇਹ ਗੁਨਾਹ ਕੀਤਾ ਵਾ ਤੇ 201 ਗੁਨਾਹ ਕਦੀ ਮਾਫ ਨਹੀਂ ਕੀਤਾ ਜਾ ਸਕਦਾ ਇਸ ਦਾ ਅਵਸ਼ ਉਸ ਨੂੰ ਉਹਦੀ ਕਚਹਿਰੀ ਵਿੱਚ ਵੀ ਤੇ ਤੁਹਾਡੀ ਕਚਹਿਰੀ ਵਿੱਚ ਵੀ ਉਸ ਨੂੰ ਇਹਦਾ ਜਵਾਬ ਦੇਣਾ ਪਵੇਗਾ ਤੇ ਜਵਾਬ ਆ ਰਿਹਾ ਹੈ ਬਹੁਤ ਜਲ 2024 ਦੀਆਂ ਚੋਣਾਂ ਚ ਆਪਾਂ ਸਾਰੇ ਜਮਹੂਰੀਅਤ ਸਿਕੀਰ ਰੱਖਦੇ ਆ ਸਾਡੇ ਕੋਲ ਹੋਰ ਕੋਈ ਰਾਹ ਨਹੀਂਗਾ ਆਪਾਂ ਜੋਸ਼ ਨੂੰ ਰੋਸ ਦੇ ਨਾਲ ਲੈ ਕੇ ਚੜਨਾਵਾ ਸਾਡੀਆਂ ਤਿੰਨ ਪੀੜੀਆਂ ਬਰਬਾਦ ਹੋ ਗਈਆਂ ਇਸ ਆਜ਼ਾਦ ਭਾਰਤ ਦੇ ਵਿੱਚ ਇਸ ਆਜ਼ਾਦ ਇੰਡੀਆ ਦੇ ਵਿੱਚ ਇੱਕ ਪੀੜੀ ਸਾਡੀ ਖਾੜਕੂ ਲਹਿਰ ਖਾ ਗਈ ਅੱਜ ਤੱਕ ਇਨਸਾਫ ਨਹੀਂ ਮਿਲਿਆ ਗੁਪਾਈ ਗੁਰਦੇਵ ਸਿੰਘ ਕੋਂਕੇ ਜੱਥੇਦਾਰ ਕਾਂਤਕ ਸਿੰਘ ਸਾਹਿਬ 332 ਸਾਲ ਹੋ ਗਏ ਉਹਦੇ ਕਰ ਗਿਆ ਉਹਦਾ ਪੁੱਤਰ ਉਹਦੇ ਚਿਹਰੇ 32 ਸਾਲ ਬਾਅਦ ਵੀ ਉਹਦੇ ਅੱਖਾਂ ਤੋਂ ਹੰਝੂ ਡੇਕੇ ਦੇ ਸੀ ਕਿ ਆਪਣੇ ਟੂ ਨੂੰ ਯਾਦ ਕਰਕੇ 32 ਸਾਲ ਬਾਅਦ ਵੀ ਇੱਕ ਪੀੜੀ ਝੂਠੇ ਪੁਲਿਸ ਮੁਕਾਬਲੇ ਚੱਡੇ ਪਾਠ ਠੋਕ ਟੋਚ ਠੱਡ ਕੀ ਟੌਰਚਰ ਇੱਕ ਪੀੜੀ ਸਾਡੀ ਉੱਥੇ ਜਾਇਆ ਹੋਈ ਦੂਸਰੀ ਪੀੜੀ ਸਾਡੀ ਨਸ਼ੇ ਵਿੱਚ ਖਾਤ ਕੀਤੀ ਹੈ ਮੈਂ ਆਪੇ ਜਿੱਤ ਲੈ ਕੇ ਆਇਆ ਮਾਫ ਕਰਨਾ ਚੱਕਰ ਕਰਦਾ ਅਗਰ ਹਜ਼ਾਰ ਆਦਮੀ ਉੱਥੇ ਨਜ਼ਰਬੰਦ ਹੈ 900 ਬੰਦਾ ਗੋਲੀਆਂ ਦੇ ਲੱਗਾ ਹੋਇਆ ਉੱਥੇ ਕੋਈ ਡੀ ਐਡਿਕਸ਼ਨ ਨਹੀਂ ਗਈ

ਕੋਈ 40 ਲੱਖ ਰੁਪਏ ਖਰਚ ਕੇ ਜਾ ਰਿਹਾ ਕੋਈ 25 ਲੱਖ ਰੁਪਏ ਖਰਚ ਕੇ ਜਾ ਰਿਹਾ ਰਿਪੋਰਟ ਅਨੁਸਾਰ ਹਰ ਸਾਲ ਕੱਨੇ ਕੈਨੇਡਾ ਦੇ ਵਿੱਚ 1 ਲੱਖ ਨੌਜਵਾਨ ਸਾਡਾ ਵਿਦੇਸ਼ਾਂ ਵਿੱਚ ਜਾ ਰਿਹਾ 3 ਕਰੋੜ ਆਬਾਦੀ ਜੋ ਹੁਣ ਤੱਕ ਕੱਟੋ-ਕੱਟ ਕੇ ਲੱਗਿਆ 70 ਲੱਖ ਪੰਜਾਬ ਦੇ ਬਿਸਿੰਦੇ ਇਥੋਂ ਲਾਚਾਰ ਕੇ ਬਸ ਮਜਬੂਰ ਨਰਾਜ਼ ਹੋ ਕੇ ਵਿਦੇਸ਼ਾਂ ਵਿੱਚ ਚਲੇ ਗਏ ਔਰ ਜਦੋਂ 1 ਲੱਖ ਨੌਜਵਾਨ ਬਾਹਰ ਜਾਵੇ ਸਾਡੇ ਉਹਦੇ ਨਾਲ ਆਪਣੀ ਟਰਾਈ ਵਾਸਤੇ 20 ਤੋਂ 25 ਲੱਖ ਰੁਪਏ ਲੈ ਕੇ ਜਾਵੇ ਨਾ ਸਿਰਫ ਸਾਡਾ ਹਿਊਮਨ ਰਿਸੋਰਸ ਖਤਮ ਹੋਇਆ ਸਾਡੀ ਨੌਜਵਾਨੀ ਬਰਬਾਦ ਹੋਈ ਲੇਕਿਨ ਉਹਦੇ ਨਾਲ-ਨਾਲ ਸਾਡਾ ਹਰ ਬਾ ਘਰ ਬਾ ਰੁਪਇਆ ਪੰਜਾਬ ਦਾ ਉਹ ਸਾਰਾ ਵਿਕੈਸ਼ਨ ਦੇ ਵਿੱਚ ਲੱਗ ਗਿਆ ਤੇ ਕਹਿੰਨ ਨੂੰ ਬੰਨ ਕੇ ਜਾਂਦਾ ਰੰਗਲਾ ਪੰਜਾਬ ਆ ਖੰਮਿਆਂ ਤੇ ਲਾਤੇ ਓਡ ਯੋਗਾ

ਦੇ ਫਰਸੂਆ ਇੱਕ ਪੰਜਵਾਸ ਤੋਂ 3 ਬਾਦੋਂ ਦੇ ਦਿੱਤੀਆ ਕਿਸੀ ਹਦਾਨਾ ਰੰਕਾ ਹੋ ਜਾਏਗਾ ਉਹ 24 ਲੱਖ 70 ਹਜ਼ਾਰ ਤੱਕ ਕੀ ਬਣੇਗਾ ਚੱਲ ਤੱਕ ਅਸੀਂ ਖੇਤੀ ਨੂੰ ਮੋੜ ਕੇ ਆਪਣੇ ਪੈਹਾਂ ਦੇ ਵਿੱਚ ਲੈ ਕੇ ਆਉਂਦੇ ਸਾਡੇ ਇਥੋਂ ਦੇ ਇੰਡਸਟਰੀ ਪਰਾਂ ਦੇ ਵਿੱਚ ਲੈ ਕੇ ਆਉਂਦੇ ਉਦੋਂ ਤੱਕ ਆਪਾਂ ਜਿੰਨਾ ਮਰਜ਼ੀ ਪ੍ਰਚਾਰ ਕਰੀ ਜੇ ਸਰਕਾਰੀ ਮਸ਼ੀਨ ਦੇ ਤੂ ਜਿੰਨਾ ਮਰਜ਼ੀ ਪ੍ਰਚਾਰ ਕਰੀ ਜਾਏ ਮੀਡੀਆ ਦੇ ਤੂ ਬੰਤਖ ਮੇਰੇ ਵੀਰੋ ਲੱ ਨਹੀਂ ਸਕਦਾ ਉਹਨਾਂ ਨੁਕਤਿਆਂ ਤੇ ਮੈਂ ਆਉਣ ਲੱਗਾ ਲੇਕਿਨ ਮੈਨੂੰ ਗੱਲ ਕਰ ਰਿਹਾ ਸੀ ਮੈਂ ਸਿੱਤਾਂ ਦੀ ਤੁਹਾਨੂੰ ਪਤਾ ਪਾ ਮੈਨੂੰ ਆ 6 ਵਜੇ ਕਹਿੰਦਾ ਇਹ ਜਿਹੜਾ ਫੇਸਪੀਆ ਦਾ ਮਸਲਾ ਲਟਕ ਰਿਹਾ ਬਹੁਤ ਦੇਰ ਦਾ ਪਿਛਲੇ ਪੌਣੇ 2 ਸਾਲ ਤੋਂ ਜਦੋਂ ਦੀ ਸਰਕਾਰ ਬਣੀ ਆ ਐਸਐਸਪੀ ਫਰੀਦਕੋਟ ਨੇ ਜਿਹੜਾ ਡੇਰੇ ਦਾ ਹੈਡ ਸੱਚਾ ਸੋਚੇ ਦਾ ਉਹਨੂੰ ਪ੍ਰੋਸੀਕਿਊਟ ਕਰਨ ਲਈ ਉਹਦੇ ਖਿਲਾਫ ਕ੍ਰਿਮਿਨਲ ਕਾਰਵਾਈ ਲੈਣ ਆਸਤੇ ਐਸਐਸਪੀ ਨੂੰ ਹੋਮ ਡਿਪਾਰਟਮੈਂਟ ਦੀ ਪਰਮਿਸ਼ਨ ਲੈਣੀ ਪੈਂਦੀ ਆ ਕਿਉਂਕਿ ਉਹਦੇ ਧਾਰਾ ਵਾਂ ਇਕ 191 153 A ਉਹਨਾਂ ਸੈਕਸ਼ਨਸ ਦੇ ਨੂੰ ਕਿਸੇ ਦੇ ਖਿਲਾਫ ਵਰਤਣ ਵਾਸਤੇ ਸਿਰਫ ਪੁਲਿਸ ਨੂੰ ਹੋਮ ਡਿਪਾਰਟਮੈਂਟ ਦੀ ਤੇ ਚੀਫ ਮਿਨਿਸਟਰ ਦੀ ਪਰਮਿਸ਼ਨ ਲੈਣੀ ਪੈਂਦੀ ਹੋਮ ਡਿਪਾਰਟਮੈਂਟ ਇਸ ਲਈ ਕਿਉਂਕਿ ਕੋਈ ਭਾਨ ਖਾਨ ਹੋਮ ਮਿਨਿਸਟਰ ਰੀਆ ਪਿਛਲੇ ਕੋਨੇ 2 ਸਾਲ ਤੋਂ ਭਗਵਾਨ ਜੀ ਬਰਗਾੜੀ ਦੇ ਮੁੱਦੇ ਤੇ ਡੇਰੇ ਦੇ ਮੁਖੀਆ ਦੇ ਖਿਲਾਫ ਉਸ ਨੂੰ ਉਸ ਦੇ ਖਿਲਾਫ ਕਾਰਵਾਈ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਮੇਰੇ ਵੀਰੋ ਝੂਠ ਬੋਲ ਰਹੇ ਨੇ ਸਾਰੇ 24 ਘੰਟਿਆਂ ਚ ਬੇਅਦਲੀ ਖਤਮ ਕਰ ਦਿਆਂਗੇ 24 ਘੰਟਿਆਂ ਸਜ਼ਾ ਦੇ ਦਾਂਗੇ ਇਸ ਸਰਕਾਰ 'ਤੇ ਯਕੀਨ ਕਰਨਾ ਬਹੁਤ ਔਖਾ ਠੀਕ ਹੈ ਅਸੀਂ ਵੋਟ ਪਾਵੇਂ ਠੇ ਹਾਂ ਆਪਾਂ ਉਹਨਾਂ ਦੇ ਝਾਂਸੇ 'ਚ ਬਦਲ ਬਦਲਾਅ ਦੇ ਨਾਰੇ 'ਚ ਆ ਚੁੱਕੇ ਹਾਂ ਲੇਕਿਨ ਅਸਲੀਅਤ ਕੀ ਬੋਲਦੀ ਆ ਅੱਜ ਤੋਂ ਦੋ ਤਿੰਨ ਦਿਨ ਪਹਿਲਾਂ ਗੁਰਿੰਦਰਪਾਲ ਸਿੰਘ ਪੁੱਲਰ ਉਹ ਸਰਕਾਰ ਟੱਟ ਚੁੱਕਾ ਵਾ ਪਰ ਕਿੰਨੇ ਫਰੇ ਉੱਤੇ ਰਹਿ ਚੁੱਕਾ ਉਸੇ 33 ਸਾਲ ਦਾ ਉਹ ਆਦਮੀ ਅੰਦਰ ਉਸ ਰਿਹਾਈ ਦੀ ਫਾਈਲ ਦਿੱਲੀ ਤੋਂ ਮਿਲ ਦਿੱਲੀ ਦੀ ਸਰਕਾਰ ਕੇਜਰੀ ਵਾਲੀ ਸਰਕਾਰ ਨੇ ਉਸ ਦੀ ਰਿਹਾਈ ਦੀ ਫਾਈਲ ਰਿਜੈਕਟ ਕੀਤੀ ਆ ਇਹ ਚਾਹੁੰਦੇ ਨੇ ਅਸੀਂ ਪੰਜਾਬ ਦੇ ਲੋਕਾਂ ਨੂੰ ਕਿ ਆ ਸਿੱਖ ਜੀ ਮੰਿਸਟਰ ਹੋਵੇ ਉਹਦੇ ਪਾਕ ਸਿਰ ਤੇ ਬੰਨੀ ਹੋਵੇ ਤੇ ਯਾਰੋ ਸਿੱਖਾਂ ਦੀ ਲਸਣ ਕਸ਼ੀ ਕਰਨ ਤੇ ਆ ਜਾਵੇ ਉਹ ਆਪਣੇ ਨੌਜਵਾਨਾਂ ਦੇ ਖਾ ਪਰਚੇ ਆਪਣਿਆਂ ਨੂੰ ਫੜ-ਫੜ ਕੇ ਅੰਦਰ ਦਿੱਤਾ ਜਾਵੇ ਇਹਦੇ ਨਾਲੋਂ ਸ਼ਰਮਨਾਕ ਮੈਂ ਸਮਝਦਾ ਕਿ ਕਾਰਾ ਕੋਈ ਹੋ ਨਹੀਂ ਸਕਦਾ ਔਰ ਇਸ ਨਾਲ ਜਿਹੜੀ ਗੱਲ ਮੈਂ ਜਿਹੜਾ ਚੋਣਾ ਜਿਹੜੀ ਦੇਖੋ ਮੈਂ ਤੇਰੀ ਕੀ ਆ ਅੱਜ ਬਹੁਤ ਵੱਡਾ ਕਾਚਨ ਕੋਈ ਪਾਰਟੀ ਨਾਲ ਕਨੈਕਸ਼ਨ ਤਾਂ ਕੋਈ ਨਹੀਂ ਕਰ ਤੁਸੀਂ ਪੰਜਾਬ ਦੇ ਹਿੱਤੇ ਕਰਦੇ ਮੈਂ ਤੁਹਾਨੂੰ ਸਿਰ ਦੇ ਬੀ ਕਰਦਾ ਚੋਣਾ ਤੇ ਦੇਖੋ ਇਥੋਂ ਕਰਮ ਕਰਕੇ ਨਹੀਂ ਜਿੱਦੋਂ ਨੂੰ ਮਰਜੀ ਹਜੂਮ ਲਾ ਜਾ ਸਕਦਾ ਟੱਕਰਾ ਕਰਵਾ ਸਕਦਾ ਪਰ ਆ ਪ੍ਰਕਾਸ਼ ਬਹੁਤ ਜ਼ਿਆਦਾ ਹੋ ਗਿਆ ਵਾ ਇਹ ਸਮਾਂ ਹੈ ਕਿ ਮੈਂ ਕੋਲ ਬੰਦ ਨੂੰ ਕਹਾਂਗਾ ਕਿ ਨਕਸਲ ਦੀ ਰਾਜਨੀਤੀ ਛੱਡ ਇਹਦੇ ਚੱਕ ਨਹੀਂ ਲੱਪਣਾ ਕੈਪਟਨ ਬਾਦਲ ਕਰਕੇ ਦੇਖ ਹਟੇ ਨੇ ਇਹਦੇ ਜ ਰੁਪਈਆ ਨਹੀਂ ਕਿਸੇ ਦਾ ਕਵਰ ਹੋਇਆ ਆ ਹੁਣੇ ਕਹਿੰਦਾ ਸੀ ਪਿੱਛੇ ਦੇ ਕਿ ਮੈਂ ਫੜ ਫੜ ਕੇ ਅਸੀਂ ਅੰਦਰ ਤੇ ਰਿਆ ਸਰਕਾਰੀ ਖਜ਼ਾਨੇ ਦਾ ਪਾਈ ਪਾਈ ਵਾਪਸ ਕਰਾਂ ਮੁਖਤਾਰ ਇਨਸਾਨੀ ਇੱਕ ਯੂਪੀ ਦਾ ਗੈਂਗਸਟਰ ਸੀਗਾ ਅਮਰਿੰਦਰ ਨੇ ਉਸ ਨੂੰ ਜੇਲ੍ਹ ਵਿੱਚ ਰੱਖਿਆ 55 ਲੱਖ ਰੁਪਈਆ ਪ੍ਰਾਈਵੇਟ ਲਾਇਰਸ ਦੇ ਉੱਤੇ ਖਰਚਿਆ ਕਹਿੰਦਾ ਮੈਂ 55 ਲੱਖ ਰੁਪਏ ਚੁਕਾਨੇ ਦੇ ਵਾਪਸ ਕਰਾਉਣਾ ਪੰਜੀ ਨਹੀਂ ਕਰਾ ਸਕਦਾ ਤੂੰ ਭਗਵੰਤ ਤੂੰ ਦਾ ਹੁਣ ਤਾਜ਼ਾ ਮੇਰੇ ਖਿਲਾਫ ਮੇਰੀ ਜਮਾਨਤ ਰੱਦ ਕਰਾਉਣ ਦੇ ਖਿਲਾਫ ਹਾਈ ਕੋਰਟ ਸੁਪਰੀਮ ਕੋਰਟ ਦੇ ਵਿੱਚ ਐਡੇ ਵੱਡੇ ਵਕੀਲ ਕੀਤੇ 200 ਸਰਕਾਰੀ ਸਰਕਾਰੀ ਜਿਹੜੀ ਫੌਜ ਆ ਵਕੀਲਾਂ ਦੀ ਉਹਨੂੰ ਛੱਡ ਕੇ ਤੋਂ ਐਡੇ ਵੱਡੇ ਵਕੀਲ ਤੁਸੀਂ ਮੰਨਣਾ ਨਹੀਂ ਤੁਸੀਂ ਸਧਾਰਨ ਪਿੰਡਾਂ ਚੋਂ ਬਹੁਤ ਅੱਛੇ ਲੋਕੋਂ ਸੱਚੇ ਸੁੱਚੇ ਹੋ ਉਹਨੂੰ ਪਤਾ ਕਿੰਨੀ ਫੀਸ ਸੁਪਰੀਮ ਕੋਰਟ ਦੇ ਵਿੱਚ ਇੱਕ ਮਕੀਲ ਤੇ ਇੱਕ ਦਿਨ ਜਿਹੜੇ ਟੌਪ ਤੇ ਕੀਤੇ ਭਗਵਾਨ ਜੀ ਮੇਰੇ ਘਰ 25 ਲੱਖ ਰੁਪਇਆ ਇੱਕ ਵੇਸ਼ੀ ਦੀ ਤੇ ਹਾਈ ਕੋਰਟ ਤੇ ਸੁਪਰੀਮ ਕੋਰਟ ਪਾ ਕੇ 5 ਕਰੋੜ ਦਾ ਕੱਲਾ ਮੇਰੇ ਤੇ ਖਰਚਾ ਹੋ ਗਿਆ ਭਗਵਾਨ 5 ਕਰੋੜ ਰੁਪਇਆ ਮੇਰੇ ਤੇ ਔਰ ਦੋਸਤੋ ਬਹਾਦਰ ਲੋਕੋ ਆਪੇਣਾ ਬੈਠੀਆਂ ਮੇਰੀਆਂ ਮਾਤਾ ਮੈਂ ਤੁਹਾਡੇ ਨਾਲ ਮੇਰਾ ਪ੍ਰਾਣ ਹੈ ਭਗਵਾਨ ਤੁਹਾਨੂੰ ਅੱਛੀ ਤਰ੍ਹਾਂ ਸੁਣ ਲੈ ਕੋ ਕਿ ਮੈਂ ਜਦੋਂ ਮੈਨੂੰ ਜਮਾਨਤ ਮਿਲਦੀ ਹੈ ਨਾ ਉਹ ਕਹਿੰਦੇ ਤੇਰੇ ਤੇ ਆ ਸ਼ਰਤਾਂ ਨੇ ਹੋ ਸਕਦਾ ਮੈਂ ਜਦੋਂ ਤੁਹਾਡੇ ਨਾਲ ਗੱਲ ਕਰ ਰਿਹਾ ਜੇ ਮੈਂ ਕਿਹਾ ਕਿ ਮੈਂ ਤਾਂ ਹੈਂ ਜਜ਼ਬਾਤੀ ਬੰਦਾ ਮੈਂ ਤਾਂ ਮੰਨਦਾ ਵਾਂ ਹੋ ਸਕਦਾ ਮੈਂ ਉਹ ਜਮਾਨਤ ਦੀ ਕੋਈ ਸ਼ਰਤ ਉਰੇ ਪਰੇ ਕਰ ਸਕਦਾ ਪਰ ਤੁਹਾਡੇ ਜ਼ਰੀਏ ਮੈਂ ਕਹਿਣਾ ਚਾਹੁੰਦਾ ਭਗਵਾਨ ਤੋਂ ਕਿ ਜੇ ਤੇਰਾ ਦਿਲ ਨਹੀਂ ਨਾ ਹਲੇ ਭਰਿਆ ਤੂੰ ਖੈਰੇ ਦੇ ਖਿਲਾਫ ਹੋਰ ਬੱਚੇ ਕਰ ਮੈਨੂੰ ਜਿੰਨੀ ਵਾਰੀ ਕਹੇਗਾ ਉੰਨੀ ਵਾਰੀ ਮੈਂ ਤੇਰੇ ਪੰਜਾਬ ਦੀ ਖਾਤਰ ਖੇਲਾਂ ਵਿੱਚ ਜਾਣ ਵਾਸਤੇ ਤਿਆਰ ਹਾਂ ਪਰੰਤੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੋਰ ਕੁਝ ਪੰਜਾਬ ਤਾਂ ਤੇ ਪੱਲਾ ਕੱਢ ਮੈਂ ਦੋਸਤੋ ਬੇਲਾਸ ਪੜਿਆ ਸਾਰੇ ਕੈਰੈਕਟਰਸ ਪੜੇ ਪਹਿਲਾਂ ਵੀ ਜਾਣਦਾ ਸੀਗਾ ਪੰਜਾਬ ਮਹਾਰਾਜਾ ਰਣਜੀਤ ਸਿੰਘ ਸਾਡੇ ਗੁਰੂ ਸਾਹਿਬਾਨ ਪਾਕਿਸਤਾਨ ਦਾ ਇਮਰਾਨ ਖਾਨ ਹੋਰ ਕੁਝ ਪੜਿਆ ਇੱਕ ਇਹਦੇ ਵਿੱਚ ਜ਼ਿਕਰ ਕਰਨਾ ਚਾਹੁੰਦਾ ਕਿ ਜਦੋਂ ਮੈਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਪੜਿਆ ਮੈਂ ਕਦੀ ਨਿਰਦੁਕੀ ਵਿੱਚ ਯਤਨ ਕੀਤਾ ਕਿ ਰੋਣਾ ਨਹੀਂਗਾ ਅਕਸਰ ਜੇ ਤੁਹਾਡੇ ਮਾਪਿਓ ਜਾਣਦੇ ਨੇ ਤਾਂ ਉਹ ਰੋਕਦਾ ਨਹੀਂ ਹੁੰਦਾ ਪਰ ਉਦਾਂ ਨਹੀਂ ਮੈਂ ਡਰਦਾ ਨਾ ਮੈਂ ਰੋਇਆ ਪਰ ਚੇਪੁਰਚਾਂ ਦੀ ਮੈਨੂੰ ਕੋਈ ਪਰਵਾਹ ਨਹੀਂ ਸੀਗੀ ਇਸ ਕਰਕੇ ਨਹੀਂ ਸੀ ਕੋਈ ਬਾਹਰੋਂ ਮੈਨੂੰ ਆਵਾਜ਼ ਆ ਰਹੀ ਸੀ ਜਿੱਦਾਂ ਅੱਜ ਭਾਣਾ ਸਿੱਤੂ ਆ ਨਾ ਉਹ ਅੱਜ ਉਹਦਾ 1 ਕਿਲੋ ਖੂਨ ਵਧਣਾ ਤੁਹਾਡੇ ਕਰਕੇ ਇੱਥੇ ਆ ਉਹਦਾ 1 ਕਿਲੋ ਖੂਨ ਵਧਾ ਪਾਣੇ ਏਦਾਂ ਮੈਨੂੰ ਵੀ ਮੈਨੂੰ ਬਾਹਰੋਂ ਆਉਂਦਾ ਸੀ ਮਹਿਸੂਸ ਹੁੰਦਾ ਸੀ ਮੈਂ ਕਿਦੀ ਤੱਕ ਭਰਾਇਆ ਨਹੀਂ ਮੈਂ ਆਪਣੇ ਆਪ ਨੂੰ ਸਮਝਾਇਆ ਕਿ ਜੇ ਉਹ ਆਸਾਮ ਬੈਠ ਸਕਦੇ ਨੇ ਤੇਰਾ ਕੀ ਗਿਰਦਾਵਾ ਮੇਰੇ ਪਿਤਾ ਜੀ ਸਰਦਾਰ ਸੁਜਿੰਦਰ ਸਿੰਘ ਉਹਨਾਂ ਨੂੰ 4-5 ਵਾਰੀ ਐਮਐਸਏ ਲਾ ਕੇ ਤ੍ਰਿਕੁਰਾ ਅਗਰਕੁਲਾ ਬੈਸਟ ਬੀਗੋਲ ਦੇ ਲਾਗੇ ਹਜ਼ਾਰੀ ਬਾਗ ਬਿਹਾਰ ਵਿੱਚ ਪੇਚਾ ਗਿਆ ਮੈਂ ਕਿਹ ਤੇਰਾ ਕੀ ਜਾਂਦਾ ਵਾ ਮੇਰੇ ਲਾਗੇ ਇਮਰਾਨ ਖਾਨ ਪ੍ਰਾਈਮ ਮਿਨਿਸਟਰ ਉਹਦੇ ਤੇ ਝੂਠੇ ਮੁਕਦਰਵੇਂ ਬਣਾ ਕੇ ਮਲਟੀਪਲ ਕਈ ਉਹਨੂੰ ਇਲੈਕਸ਼ਨ ਨਹੀਂ ਲੜ ਦਿੱਤਾ ਜਾ ਰਿਹਾ ਉਹਨੂੰ ਕਈ ਮਹੀਨਿਆਂ ਤੋਂ ਨਜ਼ਰਬੰਦ ਕੀਤਾ ਮੈਂ ਕਿਹ ਤੇਰਾ ਕੀ ਜਾਂਦਾ ਵਾ ਪਰ ਜਿੱਦਨ ਮੈਂ ਕਿਤਾਬ ਪੜ੍ਹੀ

ਨੰਬਰ 2 ਤੇ Hindu ਨੰਬਰ 3 ਤੇ ਆਉਂਦੇ ਸੀ ਸਿੱਖ ਪਰ ਸਖਨ ਮਹਾਰਾਜਾ ਰਣਜੀਤ ਸਿੰਘ ਐਨਾ ਇਨਸਾਫ ਦਿੱਤਾ ਉਸਨੇ ਉਹ ਕਹਿੰਦਾ ਕਿ ਸ਼ਾਇਦ ਮੈਨੂੰ ਰੱਬ ਨੇ ਇਹ ਕਾਕ ਦਿੱਤੀ ਆ ਤਾਂ ਕਿ ਮੈਂ ਸਾਰੇ ਵਰਗਾਂ ਨੂੰ ਇੱਕੋ ਨਜ਼ਰ ਦੇ ਨਾਲ ਦੇਖ ਸਕਾਂ ਨਾ ਰੋਇਆ ਉਸ ਤੇ ਇੱਕ ਦਿਨ ਮੈਂ ਜਿਹੜੀ ਹੁਣ ਤੱਕ ਤੁਹਾਨੂੰ ਕਹਿਣਾ ਚਾਹਣਾ ਦੇਖੇ ਕਾੜੇਦਨੀ ਕਾੜੇਦਨੀ ਹੋ ਰਹੀ ਹੈ ਕੋਈ ਇੱਕ ਦਿਨ ਮੈਂ ਨੇਲਸਨ ਮੰਡੇਲਾ ਦਾ ਜਦੋਂ ਅਫਰੀਕਾ ਸਾਊਥ ਅਫਰੀਕਾ ਦਾ ਜਿਹੜਾ ਰਾਸ਼ਟਰਪਤੀ ਬਣਿਆ 27 ਸਾਲ ਮੇਰੇ ਵੀਰੋ 27 ਸਾਲ ਸੋਚ ਕੇ ਦੇਖੋ 1960 ਚ ਉਹ ਥਾ ਮੁਕਦਮਾ ਬਣਾ ਕੇ ਉਹਨੂੰ ਉਮਰ ਕੈਦ ਦੇਤੀ ਉਹਨਾਂ ਨੇ ਮੂਹਾਂ ਤੇ ਪੁਸ਼ਾਕ ਕਰਦੇ ਸੀ ਉਸ ਵਕਤ ਦੇ ਜ਼ਾਲਮ ਗੋਰੇ 27 ਸਾਲ ਉਸ ਨੂੰ ਕੈਦ ਰੱਖਿਆ ਜਦੋਂ ਛੱਡਿਆ 1990 ਦੇ ਵਿੱਚ ਪੱਤਰਕਾਰਾਂ ਦੇ ਬਾਹਰ ਆ ਕੇ ਪੁੱਛਿਆ ਪੱਤਰਕਾਰਾਂ ਨੇ ਬਾਹਰ ਆ ਕੇ ਪੁੱਛਿਆ ਕਿ ਹੁਣ ਤੁਸੀਂ ਕੀ ਕਰੋਗੇ ਜ ਜਿਨ੍ਹਾਂ ਨੇ ਸਹੁੰ ਚੀਤਾ ਕੀ ਉਹਨਾਂ ਤੋਂ ਬਦਲਾ ਲਵੋਗੇ ਉਹ ਕਹਿੰਦਾ ਨਹੀਂ ਜੋ ਉਹਨਾਂ ਦਾ ਕੰਮ ਸੀਗਾ ਚਾਹਮਾਨਾ ਉਹ ਉਹਨਾਂ ਨੇ ਕੀਤਾ ਜੋ ਮੇਰੀ ਜ਼ਿੰਮੇਵਾਰੀ ਮੈਂ ਆਪਣੇ ਦੇਸ਼ ਨੂੰ ਆਜ਼ਾਦ ਕਰਾਉਣਾ 4 ਸਾਲ ਬਾਅਦ 1994 ਚ ਜਿਹੜਾ ਸਾਊਥ ਅਫਰੀਕਾ ਜਿਹੜਾ ਸਭ ਤੋਂ ਅਮੀਰ ਮੁਲਕ ਜਿਹੜੀਆਂ ਸੋਨੇ ਦੀਆਂ ਖਾਨਾਂ ਕਿੱਥੇ ਉਹਨਾਂ ਨੂੰ ਗੁਲਾਮ ਬਣਾ ਕੇ ਜ਼ਬਰਨ ਕੰਮ ਕਰਾਇਆ ਜਾਂਦਾ ਸੀਗਾ ਕੰਦੇ ਇੱਕ ਬੰਦੇ ਨੇ ਆਪਣਾ ਦੇਸ਼ ਬਚਾਇਆ ਇਸ ਨੂੰ ਕਹਿੰਦੇ ਨੇ ਲੀਡਰ ਮੇਰੇ ਵੀ ਉਹ ਲੀਡਰ ਨਹੀਂ ਜਿਨਾਰੇ ਸਾਡੇ ਪਾਣੀ ਦੇ ਆਸਤੇ ਸਾਡੇ ਅੰਦਿਗੜ ਚਲੇ ਗਿਆ ਸਾਡੇ ਪੰਜਾਬੀ ਬੋਲ ਦੇ ਇਲਾਕੇ ਚਲੇ ਗਏ ਸੋ ਬਹੁਤ ਕੁਝ ਕਰਨ ਵਾਲਾ ਸਮਾਂ ਇਜਾਜ਼ਤ ਨਹੀਂ ਦਿੰਦਾ ਮੈਨੂੰ ਪਤਾ 1 ਮਿੰਟ ਪੇਸ਼ੈਂਸ ਰੱਖਿਓ ਇੱਕ ਪਾਕਿਸਤਾਨ ਨਾਲ ਬਾਰਡਰ ਖੁੱਲਣਾ ਚਾਹੀਦਾ ਸਾਡਾ ਤੁਸੀਂ ਕਿਸਾਨ ਬੈਠੇ ਹੋ ਸਾਰੇ ਜਿੰਨਾ ਮਰਜ਼ੀ ਜੋਰ ਲਾਈ ਚਲੋ ਜੇ ਪਾਕਿਸਤਾਨਾ ਪ੍ਰਾਣਾ ਸੈਂਟਰਲ ਏਸ਼ੀਆ ਦਾ ਰੂਹ ਪਾਕਿਸਤਾਨ ਤੋਂ ਅਗੇ ਅਫਗਾਨਿਸਤਾਨ ਅਗੇ ਈਰਾਨ ਅਗੇ ਮੰਗੋਲੀਆ ਤੁਰਕਮੈਨਿਸਤਾਨ ਉਜ਼ਬੇਕਿਸਤਾਨ ਰੂਸ ਤੱਕ ਕੱਖ ਨਹੀਂ ਉਹਨਾਂ ਦੇ ਕੋਲ ਖਾਦੀ ਨੂੰ ਆਪਾਂ ਸੜਕਾਂ ਹੀ ਦੇ ਸਕਦਾ ਆਲੂ ਗੰਨਾ ਗਣਕ ਚੋਨਾ ਸਭ ਦੀ ਬਹੁਤ ਕੀਮਤ ਹੋ ਸਕਦੀ ਹੈ ਲੇਕਿਨ ਬੰਦ ਕੀਤਾ ਹੋਇਆ ਇੱਕ ਹੋਰ ਮੇਰਾ ਬਸ਼ਰਾ ਅੱਜ ਪੰਜਾਬ ਦੇ 3 ਕਰੋੜ ਲੋਕਾਂ ਚੋਂ 70 ਲੱਖ ਆਪਣਾ ਨੌਜਵਾਨ ਬਾਹਰ ਚਲੇ ਗਿਆ ਮੈਂ ਤੇ ਪ੍ਰਤਾਪ ਬਾਜਵਾ ਸੀ ਮਿਲਿਆ ਕੁਲਤਾਰ ਸਿੰਘ ਸੰਧਵਾ ਨੂੰ ਜਨਵਰੀ 2023 ਵਿੱਚ ਸੈਸ਼ਨ ਤੋਂ 2 ਮਹੀਨੇ ਪਹਿਲਾਂ ਮੈਂ ਇੱਕ ਫਿਲ ਲੈ ਕੇ ਗਿਆ ਤੇ ਇੱਥੇ ਪੰਜਾਬ ਦੇ ਵਿੱਚ ਕਿਰਪਾ ਕਰਕੇ ਜਿਹੜੇ ਗੈਰ ਪੰਜਾਬੀ ਆਉਂਦੇ ਨੇ ਅਖੀਰਲਾ ਅਸ਼ੀਰਵਾਦ ਮੇਰੇ ਵੀਰੋਂ ਜਿਹੜਾ ਗੈਰ ਪੰਜਾਬੀ ਆਉਂਦੇ ਨੇ ਪੰਜਾਬ ਦੇ ਵਿੱਚ ਹਿਮਾਚਲ ਪ੍ਰਦੇਸ਼ ਦੇ ਵਿੱਚ ਕਾਨੂੰਨ ਹੈ ਗੁਜਰਾਤ ਦੇ ਵਿੱਚ ਕਾਨੂੰਨ ਹੈ ਰਾਜਸਥਾਨ ਦੇ ਵਿੱਚ ਕਾਨੂੰਨ ਹੈ ਤੇ ਗੈਰ ਪੰਜਾਬੀਆਂ ਨੂੰ ਕਿਰਪਾ ਕਰਕੇ ਕੰਮ ਕਰਨ ਆਉਣ ਲੇਕਿਨ ਇੱਥੇ ਮਾਲਕ ਨਾ ਬਣਾਈ ਜਾਣ ਇੱਥੇ ਵੋਟਰ ਨਾ ਬਣਾਈ ਜਾਣ ਇਸ ਬੇਲੂ ਪਰਵੰਤ ਬਾਣ ਨੇ ਪਿਛਲੇ ਠੇਕ ਸਾਲ ਦਾ ਖੰਡੇ ਬਸਤੇ ਵਿੱਚ ਪਾਇਆ ਹੋਇਆ ਵਾ ਜੇ ਕਾਨੂੰਨ ਨਾ ਬਣਿਆ ਮੇਰੇ ਵੀਰੋ 10 15 20 ਸਾਲ ਦੇ ਵਿੱਚ ਸਿੱਖ ਘਟ ਗਿਣਤੀ ਹੋਣਗੇ ਪੱਜਾ ਛੱਡ ਦੱਸਣ ਗਿਆ ਔਰ ਆਪਣੀ ਹੋਂਦ ਨੂੰ ਖਤਰਾ ਹੋਵੇਗਾ ਸੋ ਮੈਂ ਇੱਥੇ ਆਪਣੀ ਗੱਲ ਨੂੰ ਸਮਾਪਤ ਕਰਦਾ ਤੁਹਾਡਾ ਸਾਰਿਆਂ ਦਾ ਜੋ ਤੁਸੀਂ ਆਏ ਇਸ ਇਨਸਾਫ ਦੀ ਲੜਾਈ ਵਿੱਚ ਹੱਥ ਪਾਉਣ ਲਈ